ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੰਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ ਅ, ਇੱਕ ਹਜ਼ਾਰ ਵੀਹ ਗੱਟੂ ਜਿਹੜੇ ਚਾਈਨਾ ਡੋਰ ਹੈ, ਉਹਦੀ ਰਿਕਵਰੀ ਕੀਤੀ ਹੈ। ਨਾਲ ਅ, ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨਾਂ ਦੀ ਉਮਰ ਕਰੀਬ ਤਰਤਾਲੀ ਪੰਤਾਲੀ ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਇੱਕ ਹਜ਼ਾਰ ਵੀਹ ਗੱਟੂ ਅ, ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ ਤਰਤਾਲੀ ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਹੈ, ਇੱਕ ਸੌ ਅਠਾਸੀ, ਤਿੰਨ ਸੌ ਛੱਤੀ ਤੇ ਚਾਰ ਸੌ ਵੀਹ ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ ਸੌ ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਇਹ ਹੇਮਰਾਜ, ਇਹ ਅਹ, ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ ਹੈ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਅਹ, ਜਿਹੜੀ ਕੰਟੋਨਮੈਂਟ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਕੰਟੋਨਮੈਂਟ ਐਫ ਆਈ ਆਰ ਦਰਜ ਹੋਈ ਸੀ ਇੱਕ ਸੌ ਸਤਾਨਵੇਂ ਨੰਬਰ ਚੌਵੀ ਦੀ, ਵੀਹ ਬਾਰਾਂ ਦੋ ਹਜ਼ਾਰ ਚੌਵੀ ਨੂੰ, ਉਹਦੇ ਚ ਅਸੀਂ ਅਹ, ਆਪਣਾ ਚਾਰ ਮੋਟਰਸਾਈਕਲ, ਇੱਕ ਸਕੂਟਰ ਔਰ ਨਾਲ ਨਾਲ ਅਹ, ਦੋ ਬੰਦੇ ਵੀ ਅਰੈਸਟ ਕੀਤੇ ਆ, ਰਾਹੁਲ ਮਹਿਤਾ ਤੇ ਦੀਪਕ ਚੰਦ। ਇਹਨਾਂ ਦੀ ਉਮਰ ਤਕਰੀਬਨ ਇਕੱਤੀ ਬੱਤੀ ਸਾਲ ਹੈਗੀ, ਇਹ ਅਹ, ਦਸਵੀਂ ਪੜ੍ਹੇ ਹੈ। ਤੇ ਜਿਹੜਾ ਬਲਰਾਜ ਸਿੰਘ ਹੈ ਤੇ ਉਹ ਕੰਮ ਕਰਦਾ ਹੈ ਜੀ ਸੈਨੀਟਰੀ ਦੀ। ਇਹਦੇ ਤੇ ਨਾ ਤਿੰਨ ਪਹਿਲਾਂ ਵੀ ਕੇਸ ਦਰਜ ਹੈਗੇ ਜੀ। ਤੇ ਐਫ ਆਈ ਆਰ ਨੰਬਰ ਨੜਿੰਨਵੇਂ ਹੈ ਦੋ ਹਜ਼ਾਰ ਅਠਾਰਾਂ ਦੀ, ਨੜਿੰਨਵੇਂ ਹੈ ਦੋ ਹਜ਼ਾਰ ਬਾਈ ਦੀ ਤੇ ਬੱਤੀ ਹੈ ਦੋ ਹਜ਼ਾਰ ਤੇਈ ਦੀ ਹੈ। ਰਾਜਾ ਸਾਂਸੀ ਦੀਆਂ ਦੋ ਹੈਗੀਆਂ ਜੀ, ਨੜਿੰਨਵੇਂ ਤੇ ਅਠਾਰਾਂ ਦੀ ਤੇ ਬਾਈ ਦੀ, ਤੇ ਬੱਤੀ ਨੰਬਰ ਅ, ਜਿਹੜੀ ਦੋ ਹਜ਼ਾਰ ਤੇਈ ਦੀ ਹੈ, ਉਹ ਰਣਜੀਤ ਐਵਨਿਊ ਅੰਮ੍ਰਿਤਸਰ ਦੀ ਹੈਗੀ ਹੈ। ਤੇ ਇਹ ਬੇਸਿਕਲੀ ਆਪਣਾ ਅ, ਪਹਿਲਾਂ ਸੀ ਅ, ਮੁਕੱਦਮਾ ਦਰਜ ਕੀਤਾ ਸੀ, ਉਹਦੇ ਬਾਰੇ ਵੀ ਤੁਹਾਨੂੰ ਜ਼ਿਕਰ ਕੀਤਾ ਸੀ। ਤੇ ਇਹ ਸਾਡੇ ਮੋਟਰਸਾਈਕਲ ਤੇ ਅ, ਸਕੂਟਰ ਦੀ ਰਿਕਵਰੀ ਹੋਰ ਜ਼ਿਆਦਾ ਹੋਈ ਹੈ ਜੀ, ਚਾਰ ਮੋਟਰਸਾਈਕਲ ਤੇ ਇੱਕ ਸਕੂਟਰ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਏਸੀਪੀ ਵੈਸਟ ਦਾ ਸ਼ਿਵ- ਸ਼ਿਵਦਰਸ਼ਨ ਜੀ ਤੇ ਐਸਐਚਓ ਛੇਹਰਟਾ ਵਿਨੋਦ, ਇਹਨਾਂ ਨੇ ਇੱਕ ਸੌ ਬਾਨਵੇਂ ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ। ਉਹ ਉਹਦੇ ਨਾਲ ਨਾਲ ਦਸ ਹਜ਼ਾਰ ਇੱਕ ਸੌ ਪੰਜਾਹ ਰੁਪਏ ਡਰੱਗ ਮਨੀ ਵੀ ਰਿਕਵਰ ਕੀਤੀ ਹੈ। ਤੇ ਉਸ ਤੋਂ ਅ, ਇਹ ਨਾਕਾ ਐਸਆਈ ਰਜਿੰਦਰ ਸਿੰਘ ਨੇ ਲਾਇਆ ਸੀਗਾ ਤੇ ਉਹ ਮੋਟਰਸਾਈਕਲ ਤੇ ਆਂਦੇ ਜਿਹੜਾ ਅਕਿਊਜ਼ਡ ਹੈ ਅੰਕਿਤ ਵਰਮਾ, ਉਹਦੇ ਕੋਲੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਇਹ ਰਿਕਵਰੀ ਹੋਈ। ਇਹਦੇ ਨਾਲ ਨਾਲ ਉਹਦਾ ਮੋਟਰਸਾਈਕਲ ਤੇ ਵੀ ਰਿਕਵਰ ਕੀਤਾ, T V S company ਦਾ ਮੋਟਰਸਾਈਕਲ ਹੈ। ਤੇ ਨਾਲ ਉਹ ਜਿਹੜਾ ਕੰਪਿਊਟਰ ਸਕੇਲ ਹੁੰਦਾ, ਕੰਪਿਊਟਰ ਕੰਡਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਉਹ ਵੀ ਅਹ, ਕੀਤਾ। ਤੇ ਇਹ ਜਿਹੜਾ ਮੁੰਡਾ ਹੈਗਾ ਬਾਰ੍ਹਵੀਂ ਪਾਸ ਹੈਗਾ ਜੀ ਤੇ ਇਹ ਆਪਣਾ ਇਲੈਕਟ੍ਰਿਕਸ ਇਲੈਕਟ੍ਰੀਕਲ ਸ਼ਾਪ ਤੇ ਅਹ, ਕੰਮ ਕਰਦਾ ਹੈ। ਤੇ ਇਹਨੂੰ ਕੱਲ੍ਹ ਅਸੀਂ ਫੜਿਆ ਆਰ ਐਸ ਇਨਕਲੇਵ ਦੇ ਲਾਗਿਓਂ ਚੌਵੀ ਬਾਰਾਂ ਨੂੰ। ਤੇ ਬਾਕੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ, ਇਹ ਹੋਰ ਵੀ ਕਿਹੜੇ ਕਿਹੜੇ ਮਾਮਲਿਆਂ 'ਚ ਇਨਵੋਲਵ ਰਿਹਾ। ਹਾਲੇ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਜਿਹੜੇ 'ਚ, ਅਹ, ਕੀ ਇਸ ਇਨਵੋਲਵਡ ਹੋਏ ਇਸ ਤੋਂ ਪਹਿਲਾਂ।